ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਰਸਗੁੱਲੇ। ਰਸਗੁੱਲੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਸ਼ਨੀ ਤਿਆਰ ਕਰਨੀ ਪੈਂਦੀ ਹੈ। ਚਾਸ਼ਨੀ ਤਿਆਰ ਕਰਨ ਵਾਸਤੇ ਆਪਾਂ ਇਹਦੇ ਵਿੱਚ ਦੋ ਕੌਲੀਆਂ ਪਾਣੀ ਦੀਆਂ ਪਾਵਾਂਗੇ। ਦੋ ਕੌਲੀਆਂ ਆਪਣੀ ਪਾਣੀ ਦੀਆਂ ਪਾ ਲੈਣੀਆਂ ਨੇ ਆਪਾਂ, ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਸੇਮ ਉਹੀ ਇੱਕ ਕੌਲੀ ਆਪਾਂ ਭਰ ਕੇ ਚੀਨੀ ਦੀ ਪਾ ਲੈਣੀ ਹੈ। ਹੁਣ ਇਹਨੂੰ ਹਿਲਾਉਂਦੇ ਜਾਣਾ ਜਦ ਤੱਕ ਕਿ ਆਪਣੀ ਚੀਨੀ ਖੁਰ ਨਹੀਂ ਜਾਂਦੀ, ਉਦੋਂ ਤੱਕ ਹੀ ਹਿਲਾਉਣਾ। ਹੁਣ ਆਪਾਂ ਇਹਨੂੰ ਐਵੇਂ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ। ਇਹਦੇ ਵਿੱਚ ਆਪਾਂ ਇੱਕ ਤੋਂ ਦੋ ਪਾਵਾਂਗੇ ਇਲਾਇਚੀ। ਚਾਸ਼ਨੀ ਦੇ ਵਿੱਚ ਚੀਨੀ ਘੁਲਣੀ ਪਾਣੀ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਬਸ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਨਾਲ ਦੀ ਨਾਲ ਹਿਲਾਈ ਜਾਣਾ ਹੈ। ਤੇ ਇੱਧਰ ਆਪਾਂ ਲਿੱਤਾ ਇਹ ਘਰ ਦਾ ਪਨੀਰ ਬਣਾਇਆ ਹੈ, ਇਹਨੂੰ ਪੌਣੇ ਦੇ ਵਿੱਚ ਕੱਢਤਾ ਸੀਗਾ ਫਿਰ ਮੈਂ, ਕਿਉਂਕਿ ਜੇ ਆਪਾਂ ਘਰ ਬਣਾਉਂਦੇ ਹਾਂ ਪਨੀਰ ਬਿਲਕੁਲ ਸੌਫਟ ਬਣਦਾ ਇਹ ਪਨੀਰ। ਇਹਨੂੰ ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮਸਲਾਂਗੇ। ਦੇਖੋ, ਆਪਾਂ ਇਹਨੂੰ ਬਿਲਕੁਲ ਐਵੇਂ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ ਹੈ ਤਾਂ ਕਿ ਇਹਦੇ ਵਿੱਚ ਬਿਲਕੁਲ ਵੀ ਗੱਠਾਂ ਨਾ ਰਹਿਣ, ਬਿਲਕੁਲ ਇਹ ਪਲੇਨ ਹੋ ਜਾਵੇ। ਜਿੰਨਾ ਇਹ ਪਲੇਨ ਹੋਊਗਾ ਉਨੇ ਤੁਹਾਡੇ ਰਸਗੁੱਲੇ ਜਾਲੀਦਾਰ ਆਉਣਗੇ ਤੇ ਫਟਣਗੇ ਨਹੀਂ। ਇਹਨੂੰ ਐਵੇਂ ਦਬਾ ਦਬਾ ਕੇ ਆਟੇ ਵਾਂਗੂ ਐਵੇਂ ਚੰਗੀ ਤਰ੍ਹਾਂ ਇਹਦੀਆਂ ਗੱਠਾਂ ਸਾਰੀਆਂ ਮਲ ਲੈਣੀਆਂ, ਬਿਲਕੁਲ ਇਹਨੂੰ ਸਮੂਥ ਕਰ ਲੈਣਾ। ਇਹਨੂੰ ਤੁਸੀਂ ਪੰਦਰਾਂ ਮਿੰਟ ਜੇ ਗੁੰਨ ਲਓ ਐਵੇਂ ਕਰਕੇ ਤਾਂ ਬਹੁਤ ਜ਼ਿਆਦਾ ਵਧੀਆ ਰਸਗੁੱਲੇ ਬਣਨਗੇ ਤੁਹਾਡੇ। ਚਾਸ਼ਨੀ ਦੇਖੋ, ਜਿਹੜੀ ਆਪਾਂ ਚੀਨੀ ਪਾ ਕੇ ਧਰਿਆ ਸੀਗਾ ਪਾਣੀ, ਉਹ ਆਪਣਾ ਰਿੱਝਣਾ ਸ਼ੁਰੂ ਹੋ ਗਿਆ। ਤੇ ਇੱਧਰ ਆਪਾਂ ਪਨੀਰ ਹੈ ਜਿਹੜਾ ਉਹਨੂੰ ਵੀ ਚੰਗੀ ਤਰ੍ਹਾਂ ਮਸਲ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੋਂ ਡੇਢ ਚਮਚ ਅਰਾਰੋਟ ਦਾ। ਇਹ ਤਾਂ ਕਰਕੇ ਪਾਉਂਦੇ ਆ ਤਾਂ ਕਿ ਇਹਦੀ ਬਾਈਂਡਿੰਗ ਬਣੀ ਰਹੇ, ਜਿਹੜੇ ਰਸਗੁੱਲੇ ਆਪਣੇ ਉਹ ਫਟਣ ਨਾ। ਇਹਨੂੰ ਵੀ ਹੁਣ ਚੰਗੀ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਪਨੀਰ ਨੂੰ ਮਸਲਿਆ, ਹੁਣ ਇਹਨੂੰ ਵੀ ਐਵੇਂ ਇਹਦੇ ਵਿੱਚ ਆਪਾਂ ਪਾ ਲਿਆ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਦੁਬਾਰਾ ਤੋਂ ਫੇਰ ਇਹਦਾ ਉਵੇਂ ਮਸਲ ਮਸਲ ਕੇ ਇਹਦਾ ਆਟਾ ਗੁੰਨਣਾ ਹੈ। ਇਹਨੂੰ ਦਬਾ ਕੇ ਹੱਥ ਦੇ ਨਾਲ ਗੁੰਨਣਾ, ਇਹ ਨਹੀਂ ਹੈਗਾ ਵੀ ਤੁਸੀਂ ਪੋਲਾ ਪੋਲਾ ਜਿਹਾ ਗੁੰਨੀ ਜਾਣਾ ਏ। ਇਹਨੂੰ ਪੂਰਾ ਐਨ ਦਬਾ ਦਬਾ ਕੇ ਐਵੇਂ ਚੰਗੀ ਤਰ੍ਹਾਂ ਐਵੇਂ ਮਸਲ ਮਸਲ ਕੇ ਇਹਦਾ ਆਟਾ ਗੁੰਨਿਆ ਜਾਊਗਾ ਜੇ ਰਸਗੁੱਲੇ ਵਧੀਆ ਬਣਾਉਣੇ ਨੇ। ਆਟਾ ਜਿਵੇਂ ਦਾ ਆਪਾਂ ਨੂੰ ਚਾਹੀਦਾ ਉਹ ਲਈ ਆਪਾਂ ਗੁੰਨ ਲਿਆ। ਸਭ ਤੋਂ ਪਹਿਲਾਂ ਆਪਾਂ ਇੱਕ ਟਰਾਈ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਹੱਥ ਦੇ ਵਿੱਚ ਐਵੇਂ ਲੈ ਕੇ ਛੋਟਾ ਜਿਹਾ ਪੇੜਾ ਜਿਹਾ ਉਹਦਾ ਗੋਲਾ ਬਣਾ ਲੈਣਾ। ਉਹਦਾ ਗੋਲਾ ਬਣਾ ਕੇ ਤੁਸੀਂ ਇਹ ਵੀ ਚੈੱਕ ਕਰਨਾ ਵੀ ਇਹਦੇ ਵਿੱਚ ਕੋਈ ਕਰੈਕ ਨਾ ਹੋਵੇ। ਹੁਣ ਆਪਣੀ ਇਹ ਚਾਸ਼ਨੀ ਇੱਧਰ ਰਿੱਝ ਰਹੀ ਹੈ, ਆਪਾਂ ਸਿਰਫ ਇਹ ਸੈਂਪਲ ਦੇਖ ਰਹੇ ਹਾਂ ਵੀ ਇਹਦੇ ਵਿੱਚ ਇਹ ਟੁੱਟੂਗਾ ਤਾਂ ਨਹੀਂ। ਆਪਾਂ ਇਹ ਰਿੱਝਦੀ ਚਾਸ਼ਨੀ ਦੇ ਵਿੱਚ ਇਹਨੂੰ ਸੁੱਟ ਦੇਣਾ। ਦੇਖੋ, ਜੇ ਤਾਂ ਇਹ ਐਵੇਂ ਤੈਰ ਕੇ ਉੱਪਰ ਆ ਗਿਆ ਤਾਂ ਸਮਝ ਲਓ ਵੀ ਤੁਹਾਡਾ ਜਿਹੜਾ ਇਹ ਰਸਗੁੱਲਿਆਂ ਵਾਸਤੇ ਬੈਟਰ ਹੈ ਉਹ ਬਿਲਕੁਲ ਤਿਆਰ ਹੈ। ਹੁਣ ਇਹ ਉੱਤੇ ਤੈਰ ਰਿਹਾ ਹੈ ਨਾ, ਦੇਖੋ ਇਹ ਉੱਪਰ ਤੈਰ ਰਿਹਾ। ਇਹ ਚਾਸ਼ਨੀ ਦੇ ਵਿੱਚ ਇਹਨੇ ਆਪਣੇ ਆਪ ਰਿੱਝ ਰਿੱਝ ਕੇ ਫਲਫੀ ਹੋ ਜਾਣਾ। ਹੁਣ ਆਪਾਂ ਐਵੇਂ ਸਾਰੇ ਗੋਲੇ ਬਣਾਵਾਂਗੇ ਪਹਿਲਾਂ ਰਸਗੁੱਲਿਆਂ ਦੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਰਿੱਝਦੀ ਚਾਸ਼ਨੀ ਦੇ ਵਿੱਚ। ਰਸਗੁੱਲੇ ਦੇਖੋ ਆਪਾਂ ਐਵੇਂ ਬਣਾ ਲਏ ਪੇੜੇ ਟਾਈਪ ਆਪਣੇ ਗੋਲੇ। ਹੁਣ ਆਪਾਂ ਨੂੰ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਇੱਕ ਇੱਕ ਕਰਕੇ ਪਾਉਂਦੇ ਜਾਣਾ ਹੈ।
ਐਵੇਂ ਸਾਰੇ ਆਪਾਂ ਰਸਗੁੱਲੇ ਆਪਣੀ ਕੜਾਹੀ ਦੇ ਵਿੱਚ ਚਾਸ਼ਨੀ ਦੇ ਵਿੱਚ ਪਾ ਦੇਣੇ ਨੇ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਪੰਦਰਾਂ ਤੋਂ ਵੀਹ ਮਿੰਟ ਐਵੇਂ ਰਝਾਵਾਂਗੇ, ਉਸ ਤੋਂ ਬਾਅਦ ਵਿੱਚ ਫਿਰ ਆਪਾਂ ਇਹਦੀ ਚਾਸ਼ਨੀ ਚੈੱਕ ਕਰਾਂਗੇ। ਹਾਂਜੀ, ਦੇਖੋ ਵੀਹ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਆਪਣੇ ਰਸਗੁੱਲਿਆਂ ਨੂੰ ਚੈੱਕ ਕਰਦੇ ਹਾਂ। ਇਹਨੂੰ ਆਪਾਂ ਢੱਕਤਾ ਸੀਗਾ। ਆਪਣੇ ਜਿੰਨੇ ਆਪਾਂ ਸਾਈਜ਼ ਪਾਇਆ ਸੀਗਾ ਉਸ ਤੋਂ ਦੇਖੋ ਕਿੰਨੇ ਜ਼ਿਆਦਾ ਫੁੱਲ ਵੀ ਗਏ ਨੇ ਆਪਣੇ ਰਸਗੁੱਲੇ। ਹਲੇ ਆਪਾਂ ਇਹਨਾਂ ਨੂੰ ਹੋਰ ਰਝਾਉਣਾ ਹੈ ਤਾਂ ਕਿ ਇਹ ਚਾਸ਼ਨੀ ਦੇ ਵਿੱਚ ਹਲੇ ਹੋਰ ਰਿੱਝੀ ਜਾਣ, ਇਹ ਜਾਲੀਦਾਰ ਬਣਨਗੇ ਤਾਂ ਹੀ ਜਿੰਨਾ ਇਹ ਰਿੱਝਣਗੇ। ਹੁਣ ਇਹਦੀ ਨਾ ਜਿਹੜੀ ਗਰੇ ਇਹ ਚਾਸ਼ਨੀ ਹੈ, ਇਹ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ। ਆਪਾਂ ਇੱਧਰ ਪਾਣੀ ਵੀ ਗਰਮ ਕੀਤਾ ਹੋਇਆ। ਆਪਾਂ ਪਾਣੀ ਜਿਹੜਾ ਗਰਮ ਹੈ ਨਾ, ਉਹਨੂੰ ਆਪਾਂ ਕੜਛੀ ਦੇ ਵਿੱਚ ਲੈਣਾ ਅਤੇ ਆਪਾਂ ਉਹਨੂੰ ਇਹਨੂੰ ਐਵੇਂ ਡਾਇਰੈਕਟ ਨਹੀਂ ਪਾਉਣਾ ਹੈਗਾ। ਇਹਨੂੰ ਆਪਾਂ ਐਵੇਂ ਘੁਮਾਉਂਦੇ ਘੁਮਾਉਂਦੇ ਹੌਲੀ ਹੌਲੀ ਪਾਉਣਾ ਇਹਦੇ ਵਿੱਚ। ਦੇਖੋ, ਐਵੇਂ ਕਰਦੇ ਕਰਦੇ ਬਿਲਕੁਲ ਹੌਲੀ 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 ਪਾਉਣਾ ਆਪਾਂ ਇਹਦੇ ਵਿੱਚ। ਇਹ ਪ੍ਰੋਸੈਸ ਤੁਸੀਂ ਦੋ ਤੋਂ ਤਿੰਨ ਵਾਰੀ ਕਰ ਸਕਦੇ ਹੋ ਤਾਂ ਕਿ ਜਿਹੜੀ ਚਾਸ਼ਨੀ ਹੈ ਨਾ, ਉਹ ਆਪਣੀ ਗਾੜ੍ਹੀ ਨਾ ਹੋਵੇ। ਡਾਇਰੈਕਟ ਆਪਾਂ ਪਾ ਨਹੀਂ ਸਕਦੇ ਹੈਗੇ ਬਿਲਕੁਲ ਇੱਕਦਮ, ਜੇ ਆਪਾਂ ਪਾਣੀ ਪਾ ਦਈਏ ਉਵੇਂ ਵੀ ਨਹੀਂ ਹੋਊਗਾ। ਇਹਨੂੰ ਬਸ ਤੁਸੀਂ ਬਿਲਕੁਲ ਸਲੋ ਸਲੋ ਸਪੀਡ ਦੇ ਵਿੱਚ ਐਵੇਂ ਪਾਉਂਦੇ ਜਾਣਾ। ਹੁਣ ਫੇਰ ਆਪਾਂ ਇਹਨਾਂ ਨੂੰ ਢੱਕ ਦੇਣਾ ਤਾਂ ਕਿ ਇਹ ਹਲੇ ਹੋਰ ਰਿੱਝੀ ਜਾਣ। ਇਹਨਾਂ ਨੂੰ ਰਝਾਉਣ ਦਾ ਪ੍ਰੋਸੈਸ ਹੁੰਦਾ ਏ, ਦੇਖੋ ਮਤਲਬ ਵੀ ਇੱਕ ਤੋਂ ਡੇਢ ਘੰਟਾ ਤਾਂ ਇਹ ਰਿੱਝਣ ਚੰਗੀ ਤਰ੍ਹਾਂ। ਸਲੋ ਤੇ ਰੱਖ ਦਿਓ ਤੁਸੀਂ ਇਹਨਾਂ, ਰਿੱਝ ਰਿੱਝ ਕੇ ਚਾਸ਼ਨੀ ਬਣ ਚਾਸ਼ਨੀ ਦੇ ਵਿੱਚ ਐਬਜ਼ੌਰਬ ਹੋਈ ਜਾਣੀ ਹੈ ਚਾਸ਼ਨੀ ਇਹਦੇ ਵਿੱਚ। ਅਤੇ ਜੇ ਆਪਾਂ ਨੂੰ ਚਾਸ਼ਨੀ ਗਾੜ੍ਹੀ ਲੱਗੇ ਤਾਂ ਜਿਵੇਂ ਮੈਂ ਤੁਹਾਨੂੰ ਹੁਣ ਦੱਸਿਆ ਇਹ ਪਾਣੀ, ਐਵੇਂ ਤੁਸੀਂ ਇਹਦੇ ਵਿੱਚ ਪਾਣੀ ਪਾਈ ਜਾਣਾ। ਇਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਛੇ ਤੋਂ ਸੱਤ ਘੰਟਿਆਂ ਵਾਸਤੇ ਰੱਖਣਾ ਚਾਸ਼ਨੀ ਦੇ ਵਿੱਚ ਹੀ। ਫਿਰ ਉਸ ਤੋਂ ਬਾਅਦ ਵਿੱਚ ਜਦੋਂ ਆਪਾਂ ਚਾਸ਼ਨੀ ਚੋਂ ਕੱਢਾਂਗੇ, ਫਿਰ ਤੁਹਾਨੂੰ ਹੁਣ ਦਿਖਾਵਾਂਗੇ ਆਪਾਂ।
ਹਾਂਜੀ, ਦੇਖੋ ਰਸਗੁੱਲੇ ਆਪਣੇ ਬਣ ਚੁੱਕੇ ਨੇ, ਸਪੰਜੀ ਰਸਗੁੱਲੇ ਜਿਹੜੇ ਆਪਾਂ ਬਣਾਏ ਸੀਗੇ ਸਵੇਰੇ। ਜਿਹੜੇ ਸਪੰਜੀ ਰਸਗੁੱਲੇ ਹੁੰਦੇ ਨੇ ਉਹ ਐਵੇਂ ਮਤਲਬ ਥੋੜ੍ਹੇ ਠੰਡੇ ਵਧੀਆ ਲੱਗਦੇ ਨੇ। ਜਦੋਂ ਬਣ ਗਏ ਸੀਗੇ ਇਹ, ਉਸ ਤੋਂ ਮੈਂ ਦੋ ਘੰਟੇ ਬਾਅਦ ਵਿੱਚ, ਠੰਡੇ ਹੋਣ ਤੋਂ ਬਾਅਦ ਵਿੱਚ ਫਿਰ ਮੈਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖਤਾ ਸੀਗਾ, ਕਿਉਂਕਿ ਸਪੰਜੀ ਰਸਗੁੱਲੇ ਜਿਹੜੇ ਠੰਡੇ ਵਧੀਆ ਲੱਗਦੇ ਹੁੰਦੇ ਨੇ ਰਸੇ ਵਾਲੇ। ਹੁਣ ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਦਿਖਾਉਂਦੇ ਆ। ਬਿਲਕੁਲ ਸਪੰਜ ਵੀ ਬਣਿਆ ਹੋਇਆ ਇਹਨਾਂ ਦੇ ਵਿੱਚ ਤੇ ਟੇਸਟ ਵੀ ਇਹਨਾਂ ਦਾ ਬਹੁਤ ਵਧੀਆ ਆਉਂਦਾ ਏ। ਦੇਖੋ, ਮੈਂ ਤੁਹਾਨੂੰ ਹੁਣ ਇੱਕ ਚੱਕ ਕੇ ਦਿਖਾਉਣੀ ਆ। ਮੈਂ ਤੁਹਾਨੂੰ ਦਿਖਾਉਣੀ ਆ ਜਿਵੇਂ ਆਪਣੇ ਸਪੰਜੀ ਰਸਗੁੱਲੇ ਨੇ, ਆਪਾਂ ਐਵੇਂ ਰਸਾ ਨਿਚੋੜਦੇ ਆ ਨਾ, ਦੇਖੋ ਬਿਲਕੁਲ ਰਸਾ ਵੀ ਨਿਚੜ ਰਿਹਾ ਔਰ ਦੇਖੋ ਵੈਸੇ ਪੂਰੇ ਸਪੰਜੀ ਬਣੇ ਨੇ ਇਹ। ਦੇਖੋ ਬਿਲਕੁਲ ਸੌਫਟ ਬਣੇ ਨੇ ਰਸਗੁੱਲੇ। ਬਾਕੀ ਹੁਣ ਇਹਨੂੰ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਣੀ ਆ। ਦੇਖੋ ਬਿਲਕੁਲ ਵਿੱਚ ਤੱਕ ਵੀ ਐਨ ਚੰਗੀ ਤਰ੍ਹਾਂ ਰਸਾ ਗਿਆ ਹੋਇਆ। ਤੁਸੀਂ ਆਪਣੇ ਘਰੇ ਐਵੇਂ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ Aapnirasoi (ਆਪਣੀ ਰਸੋਈ) ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।